ਮੈਂ ਕਿਰਨਪ੍ਰੀਤ ਕੌਰ, 3121।
ਮੈਂ ਰਜਿੰਦਰ ਕੌਰ, ਪੁੱਤਰੀ ਕੁਲਜੀਤ ਸਿੰਘ, 1848।
ਮੈਂ ਮੁਸਕਾਨ ਗਿੱਲ, ਬੈਲਟ ਨੰਬਰ 1930, ਆਪਣੇ ਪਿਤਾ ਉਹਨਾਂ ਦੀ ਮੌਤ ਤੋਂ ਬਾਅਦ ਮੈਨੂੰ ਇਸ ਮਹਿਕਮੇ ਵਿੱਚ ਨੌਕਰੀ ਮਿਲੀ ਹੈ।
ਮੇਰੇ ਫਾਦਰ ਸਾਹਿਬ ਲੇਟ ਸਰਦਾਰ ਸੁਖਦੇਵ ਸਿੰਘ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਕਾਰਨ ਭਗਵੰਤ ਮਾਨ ਸਰਕਾਰ ਨੇ ਮੈਨੂੰ ਬਹੁਤ ਜਲਦੀ ਨੌਕਰੀ ਦੇ ਦਿੱਤੀ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਪਹਿਲਾਂ ਸਰਕਾਰ ਕੀ ਕਰਦੀ ਸੀ? ਆਖਰੀ ਸਾਲ ਕਹਿ ਦਿੰਦੀ ਸੀ। ਤਾਂ ਅਸੀਂ ਕਿਹਾ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ, ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਦਸੰਬਰ ਤੱਕ 1800 ਪੁਲਿਸ ਮੁਲਾਜ਼ਮ, ਕਾਂਸਟੇਬਲ, 300 ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ISRO ਲਈ ਸਿਲੈਕਸ਼ਨ ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ISRO ਜਾਣਾ ਮੇਰਾ ਡਰੀਮ ਸੀ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ISRO ਲਈ ਸਿਲੈਕਸ਼ਨ ਹੋਈ ਹੈ। ਸਾਇੰਟਿਸਟ ਬਣਨਾ ਚਾਹੁੰਦੀ ਹਾਂ।
ਹੁਣ ਉਮੀਦ ਹੈ ਕਿ ਉੱਥੋਂ ਸਿੱਖ ਕੇ ਆਉਂਗੇ ਕੁਝ 15 ਦਿਨ ਦੀ ਟ੍ਰੇਨਿੰਗ ਹੈ।
ਹਾਂਜੀ, ਬਹੁਤ ਕੁਛ ਸਿੱਖ ਕੇ ਆਉਂਗੀ ਉੱਥੋਂ।
ਪਹਿਲਾਂ ਵੀ ਸਾਡੇ ਦੋ ਬੱਚੇ ਸਿਲੈਕਟ ਹੋਏ ਆ ਓਵਰਆਲ ਇੰਡੀਆ ਚੋਂ, ਤੇ ਇਸ ਵਾਰ ਵੀ ਬੱਚਾ ਮੇਰਾ ਅਨਮੋਲਪ੍ਰੀਤ ਕੌਰ ਜਿਹੜੀ ਹੈਗੀ ਆ, ਪ੍ਰੈਜ਼ੈਂਟਲੀ 10th ਚ ਪੜ੍ਹਦੀ ਹੈ, ਉਹ ਸਿਲੈਕਟ ਹੋਈ ਹੈ ISRO ਯੁਵਿਕਾ ਪ੍ਰੋਗਰਾਮ ਲਈ। ਸਭ ਕੁਝ water rocket launching, tracking, science ਜਿਹੜੇ ਲੈਕਚਰਸ ਨੇ ਸਾਇੰਟਿਸਟ ਵੱਲੋਂ ਦਿੱਤੇ ਜਾਂਦੇ ਨੇ, ਤੇ ਖਾਸ ਕਰ ਬੱਚੇ ਨੂੰ ਮੌਕਾ ਮਿਲਦਾ ਹੈ ISRO ਦੇ ਵਿਗਿਆਨੀਆਂ ਨਾਲ ਰੂਬਰੂ ਹੋਣ ਦਾ। ਜੋ ਇਹ ਕੋਟਾ ਹੁੰਦਾ ਹੈ ਕਿ ਹਰ ਸਟੇਟ 'ਚੋਂ 10-10 ਬੱਚੇ ਸਿਲੈਕਟ ਹੁੰਦੇ ਹਨ, ਪਰ ਬਾਕੀ ਜਿਹੜੇ ਬੱਚੇ ਹੈਗੇ ਉਹ ਮੋਸਟਲੀ ਪ੍ਰਾਈਵੇਟ ਸਕੂਲਸ ਦੇ ਨੇ।
ਓਕੇ, ਮਤਲਬ ਕਿ ਹੁਸ਼ਿਆਰਪੁਰ ਜ਼ਿਲ੍ਹੇ ਚੋਂ ਸਿਰਫ ਤੁਹਾਡੇ ਸੀ।
ਹਾਂਜੀ। ਹਾਂਜੀ, ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਸਾਡਾ ਬੱਚਾ ਹੀ ਹੈ। ਅੱਛਾ ਫੀਲ ਹੋ ਰਿਹਾ, ਬਹੁਤ ਅੱਛਾ ਫੀਲ ਹੋ ਰਿਹਾ। ਜੋ ਹਾਰਡ ਵਰਕ ਹੈ ਉਹ ਜਦੋਂ ਰਿਵਾਰਡ 'ਚ ਬਦਲਦਾ ਹੈ ਤਾਂ ਨੈਚੁਰਲੀ ਹੈਪੀ, ਖੁਸ਼ੀ ਤਾਂ ਹੁੰਦੀ ਹੈ।
ਅਨਮੋਲਪ੍ਰੀਤ, ਤੁਹਾਡੀ ISRO ਲਈ ਸਿਲੈਕਸ਼ਨ ਹੋਈ ਹੈ, ਸੋ ਬਹੁਤ ਸਾਰੀ ਮਿਹਨਤ ਵੀ ਕੀਤੀ ਹੈ ਤੁਹਾਡੇ ਟੀਚਰਸ ਦੇ ਦੱਸਣ ਮੁਤਾਬਕ, ਸੋ ਕਿਹੋ ਜਿਹਾ ਫੀਲ ਹੋ ਰਿਹਾ?
ਹਾਂਜੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, ISRO ਲਈ ਸਿਲੈਕਸ਼ਨ ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ISRO ਜਾਣਾ ਮੇਰਾ ਡਰੀਮ ਸੀ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ISRO ਲਈ ਸਿਲੈਕਸ਼ਨ ਹੋਈ ਹੈ।
ਤੇ ਸਟਾਫ ਨੇ ਜਿਵੇਂ ਕਿ ਦੱਸਿਆ ਕਿ not only in study ਬਲਕਿ ਸਪੋਰਟਸ ਵਿੱਚੋਂ ਵੀ, ਐਗਜ਼ੀਬਿਸ਼ਨ ਵਿੱਚੋਂ ਵੀ ਜਿਹੜਾ ਉਹ ਇੱਕ ਵਧੀਆ ਪ੍ਰੈਜੈਂਟੇਸ਼ਨ ਹੋਣੀ ਚਾਹੀਦੀ ਹੈ, ਸੋ ਸਟਾਫ ਦਾ ਕਿਹੋ ਜਿਹਾ ਰਿਸਪੌਂਸ ਰਿਹਾ ਆਲ ਓਵਰ?
ਬਹੁਤ ਵਧੀਆ। ਪਵਨਦੀਪ ਚੌਧਰੀ ਸਾਡੇ ਮੈਮ, ਉਹਨਾਂ ਨੇ ਸਾਇੰਸ ਮਿਸਟਰਸ, ਉਹ ਸਾਡੀ ਬਹੁਤ ਮਿਹਨਤ ਕਰਾਉਂਦੇ ਸਾਨੂੰ ਅਤੇ ਬਹੁਤ ਵਧੀਆ ਪੜ੍ਹਾਉਂਦੇ ਆ। ਸਾਡੀ ਹਰੇਕ ਪ੍ਰੋਬਲਮ ਦੇ ਵਿੱਚ ਮਤਲਬ ਉਹ ਸਾਡਾ ਸਾਥ ਦਿੰਦੇ ਆ। ਮਤਲਬ ਆਲ ਓਵਰ ਸਟਾਫ ਵੀ ਬਹੁਤ ਵਧੀਆ ਆ, ਉਹ ਸਾਡੀ ਗੱਲ ਨੂੰ ਸਮਝਦਾ ਆ।
ਏਮ ਕਿਆ ਹੈ ਤੁਹਾਡਾ ਇਨ ਫਿਊਚਰ, ਤੁਸੀਂ ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਮੈਂ ਸਾਇੰਟਿਸਟ ਬਣਨਾ ਚਾਹੁੰਦੀ ਹਾਂ।
ਤੁਹਾਨੂੰ ਉਮੀਦ ਹੈ ਕਿ ਉੱਥੋਂ ਸਿੱਖ ਕੇ ਆਉਂਗੇ ਕੁਝ? 15 ਦਿਨ ਦੀ ਟ੍ਰੇਨਿੰਗ ਹੈ।
ਹਾਂਜੀ, ਬਹੁਤ ਕੁਛ ਸਿੱਖ ਕੇ ਆਉਂਗੀ ਉੱਥੋਂ।
ਪਵਨਦੀਪ ਚੌਧਰੀ।
ਇਹ ਕਿਹੜਾ ਸਕੂਲ ਹੈ ਜੀ?
ਸਰਕਾਰੀ ਹਾਈ ਸਕੂਲ GobindpurKhunkhun.
ਜੀ, ਤੁਹਾਡੇ ਸਕੂਲ ਦੇ ਇੱਕ ਵਿਦਿਆਰਥਣ ਦੀ ISRO ਦੇ ਵਿੱਚ ਸਿਲੈਕਸ਼ਨ ਹੋਈ ਹੈ। ਕੀ ਕਿਵੇਂ ਸਿਲੈਕਸ਼ਨ ਹੋਈ ਹੈ ਤੇ ਕੀ ਇਹ ਪੂਰਾ ਮੈਟਰ ਹੈ ਜੀ?
ਹਾਂਜੀ, ਸਾਡਾ ਜਿਹੜਾ ਬੱਚਾ ਹੈ, ਉਹ ਪਹਿਲਾਂ ਵੀ ਸਾਡੇ ਦੋ ਬੱਚੇ ਸਿਲੈਕਟ ਹੋਏ ਆ ਓਵਰਆਲ ਇੰਡੀਆ 'ਚੋਂ, ਅਤੇ ਇਸ ਵਾਰ ਵੀ ਬੱਚਾ ਮੇਰਾ ਅਨਮੋਲਪ੍ਰੀਤ ਕੌਰ ਜਿਹੜੀ ਹੈਗੀ ਆ, ਪ੍ਰੈਜ਼ੈਂਟਲੀ 10th 'ਚ ਪੜ੍ਹਦੀ ਹੈ, ਉਹ ਸਿਲੈਕਟ ਹੋਈ ਹੈ ISRO ਯੂਵਿਕਾ ਪ੍ਰੋਗਰਾਮ ਲਈ, ਜਿਹਦੇ 'ਚ ਬੱਚਾ ਜਿਹੜਾ ਹੈਗਾ ਆ ਉਹ 15 ਦਿਨ ਦੀ ਟ੍ਰੇਨਿੰਗ ਲੈਣ ਜਾਂਦਾ ਹੈਗਾ ISRO ਦੇ ਸਾਇੰਟਿਸਟ ਦੇ ਵਿੱਚ, ਅਤੇ ਉੱਥੇ ਉਹਨੂੰ ਰੈਜ਼ੀਡੈਂਸ਼ੀਅਲ ਪ੍ਰੋਗਰਾਮ ਹੈ ਇਹ, ਅਤੇ ਦੇਹਰਾਦੂਨ IIRS ਵਿਖੇ ਇਹ ਪ੍ਰੋਗਰਾਮ ਹੁੰਦਾ ਹੈ, ਜਿੱਥੇ ਬੱਚੇ ਨੂੰ ਸਭ ਕੁਝ water rocket launching, tracking, science ਜਿਹੜੇ ਲੈਕਚਰਸ ਨੇ ਸਾਇੰਟਿਸਟ ਵੱਲੋਂ ਦਿੱਤੇ ਜਾਂਦੇ ਨੇ, ਅਤੇ ਖਾਸ ਕਰ ਬੱਚੇ ਨੂੰ ਮੌਕਾ ਮਿਲਦਾ ਹੈ ISRO ਦੇ ਵਿਗਿਆਨੀਆਂ ਨਾਲ ਰੂਬਰੂ ਹੋਣ ਦਾ।
ਜੀ, ਤੇ ਕੀ ਉੱਥੇ ਜਿਹੜੀ 15 ਦਿਨ ਦੀ ਟ੍ਰੇਨਿੰਗ ਲੱਗਦੀ ਹੈ, ਕੀ ਕੁਝ ਸਿਖਾਇਆ ਜਾਂਦਾ ਵਿਦਿਆਰਥੀਆਂ ਨੂੰ ਉਸ ਵਿੱਚ?
ਬੱਚਿਆਂ ਦੀ ਕਲਾਸਿਸ ਲੱਗਦੀਆਂ ਰੈਗੂਲਰ, ਉਹਨਾਂ ਨੂੰ ਮਾਡਲ ਮੇਕਿੰਗ ਬਾਰੇ ਦੱਸਿਆ ਜਾਂਦਾ ਹੈ, ਜਿੱਦਾਂ ਪਿਛਲਾ ਬੱਚਾ ਚੰਦਰਯਾਨ ਦਾ ਮਾਡਲ ਬਣਾ ਕੇ ਆਇਆ ਸੀਗਾ, ਅਤੇ ਉਹ ਉਸ ਤੋਂ ਪਿਛਲਾ ਬੱਚਾ ਰੋਕਟ ਜਿਹੜਾ ਹੈਗਾ ਉਹਨੂੰ ਕਿਸ ਤਰ੍ਹਾਂ ਲਾਂਚ ਕਰਦੇ ਹੈ ਉਹ ਸਿੱਖ ਕੇ ਆਇਆ ਸੀਗਾ। ਹੋਰ ਬੱਚਿਆਂ ਨੂੰ ਟਰੈਕਿੰਗ ਲਈ ਵੀ ਲੈ ਕੇ ਜਾਂਦੇ ਹਨ। ਇਸ ਵਾਰ ਬੱਚਿਆਂ ਦੀ ਵਿਜ਼ਿਟ ਇੰਡੀਅਨ ਮਿਲਟਰੀ ਅਕੈਡਮੀ ਦੇਹਰਾਦੂਨ ਵਿਖੇ ਜਿਹੜੀ ਹੈ, ਉੱਥੇ ਉਹਨਾਂ ਦੀ ਸ਼ਡਿਊਲਡ ਹੋਈ ਹੈ, ਅਤੇ ਇਹਦੇ ਨਾਲ ਬੱਚੇ ਦੇ ਵਿੱਚ ਇੱਕ ਅਲੱਗ ਤੋਂ ਇੱਕ, ਜਿੱਦਾਂ ਸਕੂਲ ਲੈਵਲ 'ਤੇ ਸਾਨੂੰ ਇਹ ਪ੍ਰੋਗਰਾਮ ਕਿਤੇ ਮਿਲਦਾ ਨਹੀਂ ਹੈ ਕਿ ਬੱਚਾ ਰੈਜ਼ੀਡੈਂਸ਼ੀਅਲ ਟ੍ਰੇਨਿੰਗ ਕਿਤੇ ਅਟੈਂਡ ਕਰ ਪਾਏ, ਤਾਂ ਇਹ ਬੱਚਿਆਂ ਲਈ ਬੜੀ ਵਧੀਆ ਗੱਲ ਹੈਗੀ ਹੈ।
ਕੀ ਟਰਮ ਐਂਡ ਕੰਡੀਸ਼ਨਸ ਕੀ ਹੁੰਦੀਆਂ ਨੇ, ਕਿਵੇਂ ਸਿਲੈਕਸ਼ਨ ਹੁੰਦੀ ਹੈ ਸਟੂਡੈਂਟਸ ਦੀ ਇਸ ਕੰਮ ਲਈ?
ਇਸ ਦੇ ਲਈ ਬੱਚਾ ਜਿਹੜਾ ਹੈ ਓਵਰਆਲ ਇੰਟੈਲੀਜੈਂਟ ਹੋਣਾ ਚਾਹੀਦਾ ਹੈ। ਹਾਂ, not only ਮਤਲਬ ਸਟੱਡੀਜ਼ ਦੇ ਵਿੱਚ ਹੀ ਇਕੱਲਾ ਨਹੀਂ, ਪਰਸੈਂਟੇਜ ਤਾਂ ਮੈਟਰ ਕਰਦੀ ਹੈ, 8th ਦੀ ਜਿਹੜੀ ਹੈ ਜਿੰਨੀ ਸਾਡੀ ਪਰਸੈਂਟੇਜ ਉਹ ਮੈਟਰ ਕਰਦੀ ਹੈ। ਇਸ ਤੋਂ ਇਲਾਵਾ ਵੀ ਕਿ ਬੱਚਾ ਓਵਰਆਲ ਐਗਜ਼ਾਮੀਨੇਸ਼ਨ ਜਿੱਦਾਂ ਓਲੰਪੀਆਡ ਹੋ ਗਏ, ਸਪੋਰਟਸ ਹੋ ਗਈਆਂ, ਅਤੇ ਬਾਕੀ ਸਾਇੰਸ ਐਗਜ਼ੀਬਿਸ਼ਨਸ ਦੇ ਜਿਹੜੇ ਨੈਸ਼ਨਲ ਲੈਵਲ ਤੱਕ ਦੇ ਸਰਟੀਫਿਕੇਟ ਬੱਚੇ ਕੋਲ ਹੋਣ, ਤਾਂ ਬੱਚਾ ਆਰਾਮ ਦੇ ਨਾਲ ਅਪਲਾਈ ਕਰ ਲੈਂਦਾ।
ਤੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਜਾਂ ਇਕੱਲੇ ਆਪਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਡਿਸਟ੍ਰਿਕਟ 'ਚੋਂ ਟੋਟਲ ਕਿੰਨੇ ਬੱਚਿਆਂ ਦੀ ਸਿਲੈਕਸ਼ਨ ਹੋਈ ਹੈ ਜੀ?
ਹੁਸ਼ਿਆਰਪੁਰ ਡਿਸਟ੍ਰਿਕਟ 'ਚੋਂ ਸਾਡਾ ਬੱਚਾ ਇਕੱਲਾ ਹੀ ਹੈ।
ਤੇ ਆਲ ਓਵਰ ਪੰਜਾਬ 'ਚ?
ਆਲ ਓਵਰ ਪੰਜਾਬ 'ਚੋਂ ਇਹ ਕੋਟਾ ਹੁੰਦਾ ਹੈ ਕਿ ਹਰ ਸਟੇਟ 'ਚੋਂ 10-10 ਬੱਚੇ ਸਿਲੈਕਟ ਹੁੰਦੇ ਹਨ, ਪਰ ਬਾਕੀ ਜਿਹੜੇ ਬੱਚੇ ਹੈਗੇ ਉਹ ਮੋਸਟਲੀ ਪ੍ਰਾਈਵੇਟ ਸਕੂਲਸ ਦੇ ਨੇ।
ਓਕੇ, ਮਤਲਬ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਸਿਰਫ ਤੁਹਾਡੇ ਸਕੂਲ
ਹਾਂਜੀ। ਹਾਂਜੀ, ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਸਾਡਾ ਬੱਚਾ ਹੀ ਹੈ।
ਬਹੁਤ ਸਾਰਾ ਮਿਹਨਤ ਲੱਗਦੀ ਹੈ ਅਧਿਆਪਕਾਂ ਨੂੰ ਕਰਾਉਣੀ ਪੈਂਦੀ ਆ, ਤਾਂ ਇੱਕ ਪ੍ਰਾਊਡ ਮੂਮੈਂਟ ਹੈ, ਤੇ ਕਿਵੇਂ ਫੀਲ ਹੁੰਦਾ ਹੈ ਜੀ?
ਹਾਂਜੀ। ਹਾਂਜੀ। ਅੱਛਾ ਫੀਲ ਹੋ ਰਿਹਾ, ਬਹੁਤ ਅੱਛਾ ਫੀਲ ਹੋ ਰਿਹਾ। ਜੋ ਹਾਰਡ ਵਰਕ ਹੈ ਉਹ ਜਦੋਂ ਰਿਵਾਰਡ 'ਚ ਬਦਲਦਾ ਹੈ ਤਾਂ ਨੈਚੁਰਲੀ ਹੈਪੀ, ਖੁਸ਼ੀ ਤਾਂ ਹੁੰਦੀ ਹੈ।
ਅਨਮੋਲ ਬੇਟੀ ਹੈ ਤੁਹਾਡੀ?
ਹਾਂਜੀ, ਮੇਰੀ ਬੇਟੀ ਹੈ।
ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਉਹਨਾਂ ਦਾ ਬੱਚਾ ਉੱਚੇ ਮੁਕਾਮ ਤੇ ਪਹੁੰਚੇ, ਤਾਂ ਅੱਜ ਤੁਹਾਡੀ ਬੇਟੀ ਦੀ ਜਿਹੜੀ ਸਿਲੈਕਸ਼ਨ ਹੋਈ ਹੈ ISRO ਲਈ, ਉਹ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ ਇਹ।
ਤੇ ਜਦੋਂ ਪਤਾ ਲੱਗਿਆ ਸੀਗਾ ਕਿ ਸਾਡੀ ਬੇਟੀ ਦੀ ਸਿਲੈਕਸ਼ਨ ਹੋਈ ਹੈ ਤੇ ਕਿਹੋ ਜਿਹਾ ਮਾਹੌਲ ਸੀ ਘਰ 'ਚ?
ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ, ਹਾਂਜੀ।
ਬੇਟੀ ਦਾ ਸੁਪਨਾ ਹੈ ਸਾਇੰਟਿਸਟ ਬਣਨ ਦਾ, ਤਾਂ ਵੀ ਕਰੋਗੇ ਸਹਿਯੋਗ ਪੂਰਾ?
ਬਿਲਕੁਲ, ਪੂਰਾ ਸਹਿਯੋਗ ਕਰਾਂਗੇ ਅਸੀਂ।
ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਬੇਟੀਆਂ ਨੂੰ, ਕੁੜੀਆਂ ਨੂੰ ਬੋਝ ਮੰਨਦੇ ਨੇ, ਭਰੂਣ ਹੱਤਿਆ ਵਰਗੇ ਮਾਮਲੇ ਅੱਜ ਵੀ ਆ, ਉਹ ਕਿਤੇ ਨਾ ਕਿਤੇ ਬੰਦ ਨਹੀਂ ਹੋ ਰਹੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਬੇਟੀ ਤੇ ਬੇਟੇ 'ਚ ਕੋਈ ਫਰਕ ਨਹੀਂ। ਅੱਜ ਬੇਟੀ ਮੇਰੀ ਨੇ ਬਹੁਤ ਵੱਡਾ ਕੰਮ ਕੀਤਾ, ਨਾਮ ਰੋਸ਼ਨ ਕੀਤਾ ਸਾਡਾ। ਹਾਂਜੀ।
ਹਾਂਜੀ ਜੀ।
ਇੱਥੇ ਸਟਾਫ ਵੀ ਬਹੁਤ ਜ਼ਿਆਦਾ ਮਿਹਨਤੀ ਆ, ਪਵਨਦੀਪ ਮੈਮ, ਪ੍ਰਿੰਸੀਪਲ ਮੈਮ, ਬਾਕੀ ਪੂਰਾ ਸਟਾਫ ਬਹੁਤ ਜ਼ਿਆਦਾ ਮਿਹਨਤੀ ਆ, ਬਹੁਤ ਕੇਅਰ ਕਰਦੇ ਸਾਰੇ ਬੱਚਿਆਂ ਦੀ।
ਸੋ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ, ਇਹ ਲਗਾਤਾਰ ਸਾਡਾ ਤੀਸਰਾ ਬੱਚਾ ਹੈ ਜੋ ISRO ਲਈ ਸਿਲੈਕਟ ਹੋ ਰਿਹਾ ਹੈ ਅਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਬੱਚਾ ਸਾਡਾ ਕੰਟੀਨਿਊਟੀ 'ਚ ਤੀਜਾ ਸਾਲ ਸਾਡਾ ਹੈ ਕਿ ਔਰ ਪੂਰੇ ਜ਼ਿਲ੍ਹੇ 'ਚ ਸਾਡਾ ਹੀ ਸਕੂਲ ਹੈ ਜਿਹਦਾ ਬੱਚਾ ISRO ਲਈ IIRS Dehradun ਜਾ ਰਿਹਾ। ਸੋ ਇਸ ਕਰਕੇ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ।
ਪਿਛਲੇ ਲਗਾਤਾਰ 3 ਸਾਲ ਤੋਂ ਜ਼ਿਲ੍ਹੇ ਦੇ ਵਿੱਚੋਂ ਇੱਕੋ ਸਕੂਲ ਹੈ ਇੱਕ ਤੁਹਾਡੇ ਸਕੂਲ ਸਿਲੈਕਸ਼ਨ ਹੋ ਰਹੀ ਹੈ।
ਬਿਲਕੁਲ, ਹਾਂਜੀ।
ਸੋ ਕਿਹਨੂੰ ਮੰਨਦੇ ਹੋ, ਸ਼੍ਰੇਅ ਕਿਹਨੂੰ ਜਾਂਦਾ ਹੈ?
ਇਹ ਸ਼੍ਰੇਅ ਸਾਡਾ ਜਾਂਦਾ ਹੈ ਸਾਰੇ ਸਟਾਫ ਨੂੰ। ਸਟਾਫ ਦੀ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਬੱਚਾ ਓਵਰਆਲ ਇਹਦੇ 'ਚ ਸਭ ਕੁਝ ਗਿਣਿਆ ਜਾਂਦਾ ਹੈ, ਕਰਿਕੂਲਮ ਅਤੇ ਕੋ ਕਰਿਕੂਲਰ ਐਕਟੀਵਿਟੀਜ਼, ਅਤੇ ਸਟਾਫ ਦੇ ਨਾਲ ਨਾਲ ਜੋ ਸਭ ਤੋਂ ਜ਼ਿਆਦਾ ਵੱਡਾ ਸ਼੍ਰੇਅ ਜਾਂਦਾ ਹੈ ਉਹ ਪਵਨਦੀਪ ਮੈਮ ਹੈ, ਜੋ ਸਾਡੇ ਸਾਇੰਸ ਮਿਸਟਰੈਸ ਨੇ। ਉਹਨਾਂ ਦੀ ਬਹੁਤ ਮਿਹਨਤ ਲੱਗਦੀ ਹੈ ਇਸ ਦੇ ਪਿੱਛੇ, ਤੋਂ ਮੈਂ ਸਾਰਾ ਸ਼੍ਰੇਅ ਸਟਾਫ ਨੂੰ ਅਤੇ ਪਵਨਦੀਪ ਮੈਮ ਨੂੰ ਹੀ ਦਿੰਦੀ।